ਹਰੂਏ ਹਾਂਜੀ ਐਸਐਚਓ ਸਾਹਿਬ ਕੀ ਮਾਮਲਾ ਖੌਮ ਤੱਕ ਆਇਆ ਜਿਹੜੀ ਕੁਸ਼ਰਾਬ ਬੜੇ ਮਾਤਰਾ ਜਿਹੀ ਵੱਡੀ ਭੜੀ ਸੈਕ੍ਰਟ ਇਨਫੋਰਮੇਸ਼ਨ ਮਿਲੀ ਸੀਗੀ ਜਿਸ ਤੇ ਅਸੀਂ ਐਕਸਰਸਾਈਜ਼ ਦੀ ਟੀਮ ਵੀ ਨਾਲ ਆਈ ਐਕਸਰਸਾਈਜ਼ ਇੰਸਪੈਕਟਰ ਸਾਹਿਬ ਤੇ ਸਾਡੀ ਥਾਣੇ ਦੀ ਰਿਪੋਰਟ ਸੋਰਸ ਵੱਲੋਂ ਟੇਹਰਾ ਚੌਂਕ ਇੱਕ ਘਰ ਦੇ ਵਿੱਚੋਂ ਰਿਕਵਰੀ ਕੀਤੀ ਗਈ ਹੈ ਜਿਹਦੇ ਵਿੱਚ ਅਸੀਂ 25 ਜਿਹੜੀਆਂ ਸ਼ਰਾਬ ਦੀਆਂ ਪੇਟੀਆਂ ਰਿਸਟਲਿਕਵਰ ਵੱਖ-ਵੱਖ ਬ੍ਰਾਂਡ ਆ ਤੇ 50 ਦੇ ਕਰੀਬ ਜਿਹੜੇ ਅਧੀਏ ਤੇ ਪਾਈਏ ਬਰਾਮਦ ਹੋਏ ਤੇ ਕੌਣ ਇਹ ਵਿਅਕਤੀ ਹੈ ਜੀ ਇਹ ਪ੍ਰਿੰਸ ਸੂਰੀ ਨਾਮ ਦਾ ਲੜਕਾ ਇੱਥਾਂ ਦੇ ਰਹੇ ਐ ਐਸਐਚਓ ਸਾਹਿਬ ਕੀ ਲੱਗਦਾ ਮੌਕਾ ਦੇਖ ਕੇ ਤੁਹਾਨੂੰ ਜਿਹੜਾ ਆਪਾਂ ਕਮਰੇ ਦੀ ਹਾਲਾਤ ਕਹਿ ਸਕਦੇ ਕਿ ਕੀ ਕਹਿ ਸਕਦੇ ਆ ਇਹ ਹੁਣ ਅਸੀਂ ਵੈਰੀਫਾਈ ਕਰਾਂਗੇ ਪੂਰਾ ਜਿਹੜਾ ਕਿਥੋਂ ਸ਼ਰਾਬ ਆਈ ਆ ਇਹ ਤੇ ਖਾਲੀ ਬੇਟੀਆਂ ਵੀ ਮਿਲੀਆਂ ਖਾਲੀ ਬੇਟੀਆਂ ਵੀ ਮਿਲੀਆਂ ਉੱਥੋਂ ਅੰਦਰੋਂ ਤੇ ਇਹਨੂੰ ਪੂਰਾ ਅਸੀਂ ਡਿਟੇਲ ਦੇ ਵਿੱਚ ਵੈਰੀਫਾਈ ਕਰਾਂਗੇ ਤੇ ਇਹਦੇ ਵਿੱਚ ਜਿਹੜੇ ਜਿਹੜੇ ਵੀ ਬੰਦੇ ਇਨਵੋਲ ਹੋਇਆ ਹੋਰ ਵੀ ਸ਼ਹਿਰ ਦੇ ਉਹਨਾਂ ਨੂੰ ਹਰ ਇੱਕ ਬੰਦੇ ਨੂੰ ਨਾਮਿਨੇਟ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈ ਤੇ ਜਿਹੜਾ ਮਕਾਨ ਐ ਕਾਫੀ ਟਾਈਮ ਤੋਂ ਲੱਗਦਾ ਐ ਬੰਦ ਹੋਇਆ ਐ ਕਿਹਦਾ ਮਕ ਜਿੰਨੇ ਵੀ ਇਹ ਸ਼ਰਾਬ ਰਖਾਈ ਹੋਈ ਹੈ ਆਪਣੇ ਮਕਾਨ ਦੇ ਵਿੱਚ ਕਰਾਇਤੇ ਦੇ ਕੇ ਉਸ ਦੇ ਖਿਲਾਫ ਫਿਕਸ਼ਨ ਤੇ ਕਿੰਨੀਆਂ ਹੁਣ ਬੇਟੀਆਂ ਕਬਜ਼ੇ ਕਰ ਲਈਆਂ ਦੀ ਆਪਾਂ 25 ਬੇਟੀਆਂ ਜਿਹੜੀਆਂ ਇਲੀਸੀਟ ਲਿਕਵਰ ਵੱਖ-ਵੱਖ ਬ੍ਰਾਂਡ ਇਹ ਸੋਚੋ ਇਹਦੇ ਸਾਹਮਣੇ ਆਇਆ ਵੀ ਸਭ ਤੋਂ ਮਹਿੰਗੀ ਸ਼ਰਾਬ ਕਿਹੜੀ ਹੈ ਇਹਦੇ ਵਿੱਚ ਨਹੀਂ ਉਹ ਹੀ ਵੈਰੀਫਾਈ ਕਰ ਰਹੇ ਹਾਂ ਥੈਂਕ ਯੂ ਕੀ ਨਾਮ ਤੁਹਾਡਾ ਹੈ ਜੀ ਹਾਂ ਜੀ ਮੈਡਮ ਕੀ ਨਾਮ ਤੁਹਾਡਾ ਹੈ ਮੇਰਾ ਨਾਮ ਮਨਜੀਤ ਕੌਰ ਹੈ ਸੈਜ ਇਨਸਪੈਕਟਰ ਹਾਂ ਜੀ ਹਾਂ ਜੀ ਕੀ ਮਾਮਲਾ ਹੈ ਜਿਹੜਾ ਤੁਸੀਂ ਇਹ ਕਰ ਰਹੇ ਹੋ ਅਸ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਈ ਬੰਦਾ ਸ਼ਰਾਬ ਵੇਚਦਾ ਆ ਉਹਦੇ ਅਕੋਰਡਿੰਗ ਅਸੀਂ ਐਸ ਐਚ ਐਸ ਆਊਡ ਨਾਲ ਲੈ ਕੇ ਅਸੀਂ ਸਰਚ ਕੀਤੀ ਆ ਤੇ ਕਾਫੀ ਮਾਤਰਾ ਵਿੱਚ ਸ਼ਰਾਬ ਮਿਲੀ ਆ ਅੱਜ ਕਿੰਨੀ ਚੱਲ ਰਹੀ ਐ ਸਭ ਕਰ ਰਹੇ ਆ ਤੇ ਬਾਕੀ ਉਹਨੂੰ ਪਤਾ ਹੋਵੇਗਾ ਵੀ ਕਾਫੀ ਕਿੰਨੀਆਂ ਪੇਟੀਆਂ ਇਸ ਟਾਈਮ ਦੇ ਵਿੱਚ ਕੁਝ ਬੰਦੇ ਦਾ ਪਤਾ ਲੱਗਿਆ ਉਹਨੂੰ ਕਤ ਪਰ ਤਬਾ ਲੱਗਾ ਕੌਣ ਵਿਅਕਤੀ ਐ ਅ ਆਸ ਟਾਈਮ ਤੇ ਕੋਈ ਨਾਮ ਲਗਾ ਪ੍ਰਿੰਸ ਸੂਰੀ ਕਿ ਮੈਂ ਜਿਹੜੀ ਇਹ ਸ਼ਰਾਪੜੀ ਆ ਕਿ ਅਲੱਗ-ਅਲੱਗ ਮਾਰਕੇ ਦੀ ਇੱਕ ਅਲੱਗ-ਅਲੱਗ ਮਾਰਕੇ ਦੀ ਅੱਛਾ ਸਮਝ ਆਇਆ ਕਿਹੜੇ-ਕਿਹੜੇ ਮਾਰਕੇ ਆ ਜੀ ਜਿਵੇਂ ਰਾਇਲ ਸਟੈਗ ਵਗੈਰਾ ਆ ਆਈਬੀ ਆ ਸਿਗਨੇਚਰ ਆ ਕੁਛ ਐਦਾਂ ਦੇ ਗ੍ਰੈਂਡ ਫੇਅਰ ਆ ਛੋਟੇ ਬ੍ਰਾਂਡ ਵੀ ਆ ਵੱਡੇ ਬ੍ਰਾਂਡ ਵੀ ਆ ਕਿ ਕਿੰਨਾ ਕਾ ਮਤਲਬ ਕੀ ਲੱਗਦਾ ਮੌਕੇ ਤੇ ਦੇਖੀ ਤਾਂ ਤੁਹਾਨੂੰ ਕੀ ਲੱਗਦਾ ਮੌਕੇ ਦੇ ਕਮਰੇ ਦੇ ਵਿੱਚ ਕਾਫੀ ਪੀਟੀਆਂ ਖਾਲੀ ਕਾਫੀ ਮਿੱਤਰ ਕਾਫੀ ਖਾਲੀ ਵੀ ਸੀ ਜੀ ਤੇ ਕਾਫੀ ਮਾਤਰਾ ਚ ਹੈਵੀ ਆ ਘਟੋ ਘਟੋ ਵੀ 25 ਬੇਟੀਆਂ ਦਾ ਪਾਣੀ ਜਾਣਗੇ ਜੀ ਟੈਸਟ ਦੇ ਸਾਨੂੰ ਦੇ ਰਹੇ ਨੇ ਇਹਦੇ ਵਿੱਚ ਮੈਂ ਇੱਕ ਮਾਰਕਰ ਲਗਾਉਂਦਾ ਹਾਂ ਪਰ ਉਹ ਪਤਾ ਲੱਗ ਜਾਂਦਾ ਵੀ ਕਿਹ ਕਿੱਥੋਂ ਆਉਂਦਾ ਉਹ ਅਸੀਂ ਟ੍ਰੈਕ ਟ੍ਰੈਕ ਐਂਡ ਟ੍ਰੇਸ ਉਹ ਕਰ ਰਹੇ ਹਾਂ ਅਸੀਂ ਕਿ ਕਿੱਥੋਂ ਆਈਆਂ ਕਿਵੇਂ ਨਾ ਹਾਂ ਬਸ ਥੈਂਕ ਯੂ ਤੇ ਕਦੋਂ ਤੱਕ ਮੈਮ ਉਹਦਾ ਪਤਾ ਲੱਗ ਸਕਦਾ ਹੈ ਬਸ 1-2 ਦਿਨ ਤੱਕ ਪਤਾ ਲੱਗ ਜਾਏਗਾ ਠੀਕ ਹੈ ਥੈਂਕ ਯੂ